ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਜੋ ਕਿ ਵੱਖ-ਵੱਖ ਧਾਰਮਿਕ ਸਥਾਨਾਂ ਨੂੰ ਜਾਣ ਵਾਲਾ ਰੋਡ, ਜਿਹਦੇ ਬਾਰੇ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ ਬਹੁਤ ਵਾਰ। ਹੁਣ ਅਸੀਂ ਸ਼ਾਹੀ ਸ਼ਹਿਨਸ਼ਾਹ ਮੁਕੰਦਪੁਰ ਰੋਡ, ਨਵਾਂ ਸ਼ਹਿਰ ਵਾਲਿਆਂ ਦਾ ਜਿਹੜਾ ਡੇਰਾ ਹੈ, ਉਹਦੇ ਉੱਪਰ ਜਿਹੜੀ ਬਿਲਡਿੰਗ ਦੇ ਉੱਪਰ ਖੜ੍ਹੇ ਹੈ, ਉਹ ਜਗ੍ਹਾ ਜਿੱਥੇ ਪਿਛਲੇ ਸਾਲ ਜਾਮ ਲੱਗਿਆ ਹੋਇਆ ਸੀ, ਅੱਜ ਗੱਡੀਆਂ ਇੱਥੇ ਨਿਰਵਿਘਨ ਜਾ ਤੇ ਆ ਰਹੀਆਂ ਹਨ। ਸੋ ਕਹਿਣ ਦਾ ਮਤਲਬ ਹੈ ਵੀ ਕੋਈ ਵੀ ਪਰੇਸ਼ਾਨੀ ਨਹੀਂ ਕਿਸੇ ਨੂੰ, ਆਪਣਾ ਬੜੇ ਹੀ ਆਰਾਮ ਦੇ ਨਾਲ, ਸੁਚੱਜੇ ਢੰਗ ਦੇ ਨਾਲ ਜਾ ਤੇ ਆ ਰਹੇ ਹਨ। ਪਿੱਛੇ ਤੁਹਾਨੂੰ ਮੈਂ ਕੰਮ ਚੱਲਦਾ ਜਿਹੜਾ ਉਹ ਵੀ ਦਿਖਾਇਆ ਹੈ। ਗੱਲਬਾਤ ਕਰਦੇ ਹਾਂ ਦੋ ਤਖਤਾਂ ਨੂੰ ਜੋੜਨ ਵਾਲਾ ਰੋਡ, ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੀ ਹਰਿਮੰਦਰ ਸਾਹਿਬ, ਉਸ ਤੋਂ ਬਾਅਦ punjab ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜ਼ਿਲ੍ਹਿਆਂ, 16 ਜ਼ਿਲ੍ਹਿਆਂ ਨੂੰ ਜੋੜਨ ਵਾਲਾ ਰੋਡ, ਜੋ ਕਿ kar Sawa ਵੱਲੋਂ ਪਿਛਲੇ ਫਰਵਰੀ ਦੀ 24 2024 ਦਾ ਕੰਮ ਜਿਹੜਾ 16 ਦਾ ਸ਼ੁਰੂ ਕੀਤਾ ਗਿਆ। ਮਹਾਂਪੁਰਸ਼ਾਂ ਨੇ ਟੱਕ ਲਾ ਕੇ ਵੱਖ-ਵੱਖ ਮਹਾਂਪੁਰਸ਼ ਜਿਹੜੇ ਉਸ ਟਾਈਮ ਆਏ ਹੋਏ ਤੇ, ਜਿਵੇਂ ਕਿ ਮੇਨ ਮੇਨ ਹੁਣ ਆਪਾਂ ਨਾਂ ਲਵਾਂਗੇ, ਮਹਿੰਦਰ ਸਿੰਘ ਜੀ ਯੂਕੇ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਗੁਰਦੇਵ ਸਿੰਘ ਜੀ, ਪਠਲਾਵੇ ਵਾਲੇ ਸੰਤ, ਹੋਰ ਵੀ ਅਨੇਕਾਂ ਹੀ ਮਹਾਂਪੁਰਸ਼ ਜਿਨ੍ਹਾਂ ਦੀ ਹਾਜ਼ਰੀ ਵਿੱਚ ਕੰਮ ਸ਼ੁਰੂ ਹੋਇਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਜੋ ਕਿ ਡੋਜ਼ਰ ਮਾਲ ਵਿਛਾਣ ਲੱਗਿਆ ਹੋਇਆ ਹੈ। ਨਿਰਵਿਘਨ ਜਿਹੜਾ ਕੰਮ ਚੱਲ ਰਿਹਾ ਹੈ, ਜਿੱਥੇ ਕਿ ਬਰਸਾਤ punjab ਦੇ ਹਿਮਾਚਲ ਦੇ ਵਿੱਚ ਬਹੁਤ ਜ਼ੋਰਾਂ ਸ਼ੋਰਾਂ ਨਾਲ ਮੀਂਹ ਪੈ ਰਹੇ ਹੈ, ਉਸ ਦੇ ਨਾਲ ਕਈ ਮੇਰੇ ਵੀਰ ਇਹ ਵੀ ਵਚਨ ਕਰਦੇ ਹੈ, kar Sawa ਨੂੰ ਕਿਆ ਲੋੜ ਪੈ ਗਈ, kar Sawa ਤਾਂ ਸਕੂਲ ਬਣਾਵੇ, ਕਾਲਜ ਬਣਾਵੇ, ਤੇ ਕਿਉਂ kar Sawa ਨੇ ਐਡਾ ਬੜਾ ਕਾਰਜ ਜਿਹੜੇ ਇਹ ਚੱਕੇ। ਅੱਜ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਹੈ, ਦੋ ਤਖਤਾਂ ਨੂੰ ਜੋੜਨ ਵਾਲਾ ਰੋਡ, ਉਸ ਦੇ ਨਾਲ ਦੀ ਨਾਲ ਅਨੇਕਾਂ ਹੀ ਧਾਰਮਿਕ ਸਥਾਨ, ਜਿਵੇਂ ਕਿ ਮਾਤਾ ਨੈਣਾ ਦੇਵੀ ਪੁਰਾਤਨ ਮੰਦਿਰ, ਏਸ਼ੀਆ ਦਾ ਸਭ ਤੋਂ ਪੁਰਾਤਨ ਮੰਦਿਰ ਮਾਤਾ ਨੈਣਾ ਦੇਵੀ, ਜਿਨ੍ਹਾਂ ਦੇ ਸਾਲ ਦੇ ਵਿੱਚ ਮੇਰਾ ਖਿਆਲ ਦੋ ਨਰਾਤੇ ਵੀ ਆਉਂਦੇ ਹੈ। ਉਸ ਤੋਂ ਬਾਅਦ 12 ਸਕਰਾਂਦਾਂ ਜੋ ਕਿ ਕੀਰਤਪੁਰ ਸਾਹਿਬ, ਬਾਬਾ ਗੁਰਦਿੱਤਾ ਜੀ, ਪਤਾਲਪੁਰੀ ਸਾਹਿਬ ਤੇ ਕੇਸਗੜ੍ਹ ਸਾਹਿਬ ਆਪਾਂ ਮਨਾਉਂਦੇ ਹੈ। ਤੇ ਉਸ ਤੋਂ ਇਲਾਵਾ ਜਿਹੜੀਆਂ ਸੰਗਤਾਂ ਜਾਂਦੀਆਂ ਹੈ, ਜਿਸ ਤਰ੍ਹਾਂ ਪੀਰ ਨਿਗਾਹੇ ਦਾ ਮੇਲਾ, ਬਾਬੇ ਬਾਲਕ ਨਾਥ ਦਾ, ਬਾਬਾ ਬੜਭਾਗ ਸਿੰਘ ਦਾ। ਤੇ ਅੱਜ ਜਿਹੜੀਆਂ ਬੱਸਾਂ ਜਾ ਤੇ ਆ ਰਹੀਆਂ, ਪਿਛਲੇ ਇਹਨਾਂ ਦਿਨਾਂ ਦੇ ਵਿੱਚ ਇੱਥੇ ਬੱਸਾਂ ਖੁੱਭੀਆਂ ਹੋਈਆਂ ਤੇ ਹੁਣ ਤੁਸੀਂ ਹਿਸਾਬ ਲਾ ਲਓ, ਬੱਸ ਬੱਸ ਜਿੰਨਾ ਜਿਹੜਾ ਮਾਲ ਹੈ ਮਹਾਂਪੁਰਸ਼ਾਂ ਨੇ ਪਾਇਆ ਹੈ, ਤਾਂ ਜੋ ਜੋ ਸਾਈਡਾਂ ਦਾ ਪਾਣੀ ਉਹ ਰੋਡ ਪਰ ਨਾ ਆ ਸਕੇ, ਸਾਈਡਾਂ ਦਾ ਪਾਣੀ ਸਾਈਡਾਂ ਤੇ ਰਵੇ। ਉਸ ਤੋਂ ਬਾਅਦ ਇਸ ਦਾ ਜਿਹੜਾ ਵੱਖ-ਵੱਖ ਸਰਕਾਰਾਂ ਦੇ ਟਾਈਮ ਨੀਂਹ ਪੱਥਰ ਰੱਖਿਆ ਗਿਆ, ਕਿਉਂ ਲੋੜ ਪਈ ਸਰਕਾਰਾਂ ਨੂੰ ਜਿਹੜਾ ਕਿ kar Sawa ਨੂੰ ਰੋਡ ਬਣਾਉਣ ਦੀ, ਅੱਜ ਉਹਦੇ ਬਾਰੇ ਵੀ ਆਪਾਂ ਸਪਸ਼ਟ ਕਰ ਦੇਣਾ। ਵੱਖ-ਵੱਖ ਸਰਕਾਰਾਂ ਦੇ ਟਾਈਮ ਇਸ ਤਰ੍ਹਾਂ ਹੈ ਵੀ 2019 ਦੇ ਵਿੱਚ ਜਦੋਂ ਬਾਬਾ ਲਾਭ ਸਿੰਘ ਜੀ ਹੁਣਾਂ ਦਾ ਆਪਣਾ ਸਰੀਰ ਛੱਡਿਆ, ਸੱਚਖੰਡ ਜਾ ਬਿਰਾਜੇ, ਉਸ ਟਾਈਮ kar Sawa ਸੰਪਰਦਾਵਾ ਦੇ ਜਿਹੜੇ ਮੁਖੀ ਹੈ ਹਰਭਜਨ ਸਿੰਘ ਪਹਿਲਵਾਨ, ਉਹਨਾਂ ਤੋਂ ਬਾਅਦ ਗੱਦੀ ਤੇ ਆਏ ਹੈ। ਉਹਨਾਂ ਦਾ ਜਿਹੜਾ ਦੁਸਹਿਰਾ ਤਾਂ ਉਹਤੇ ਇਕੱਠ ਹੋਇਆ ਹੈ, ਜਿਹਦੇ ਵਿੱਚ ਮੰਤਰੀ, ਮੁੱਖ ਮੰਤਰੀ, ਡੀਸੀ ਸਾਹਿਬ ਸਾਰੇ kar Sawa ਕਿਲ੍ਹਾ ਆਨੰਦਗੜ੍ਹ ਦੇ ਉਸ ਜਿਹੜਾ ਸਮਾਗਮ ਤਾਂ ਉੱਤੇ ਪਹੁੰਚੇ, ਜਿੱਥੇ ਮਹਾਰਾਜ ਸੰਤ ਮਹਾਂਪੁਰਸ਼ ਹਰਭਜਨ ਸਿੰਘ ਪਹਿਲਵਾਨ ਜੀ ਉਹਨਾਂ ਨੇ ਡੀਸੀ ਸਾਹਿਬ ਤੇ ਸਾਰਿਆਂ ਦੀ ਹਾਜ਼ਰੀ ਵਿੱਚ ਕਿਹਾ ਕਿ ਜੋ ਰੋਡ ਅਨੰਦਪੁਰ ਸਾਹਿਬ ਤੋਂ ਬੰਗਿਆਂ ਵਾਲਾ ਹੈ, ਗੜ੍ਹਸ਼ੰਕਰ ਬੰਗਿਆਂ, ਜਿੱਥੇ ਕਿ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਹੋਲਾ ਮਹੱਲਾ ਵਿਸਾਖੀ ਤੋਂ, ਰੋਡ ਦਾ ਬਹੁਤ ਬੁਰਾ ਹਾਲ ਹੈ। ਵਾਕਿਆ ਹੀ ਉਹਨਾਂ ਦਿਨਾਂ ਦੇ ਵਿੱਚ 2019 ਦੇ ਵਿੱਚ ਵੀ ਇਸ ਰੋਡ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਸੀ। ਉਸ ਟਾਈਮ ਮੌਕੇ ਤੇ ਕਿਹਾ ਗਿਆ ਵੀ ਸੰਤ ਜੀ, ਅਸੀਂ ਇਹ ਰੋਡ ਬਣਾਵਾਂਗੇ, ਪਰ ਰੋਡ ਸੁਰਖੀਆਂ ਤੱਕ ਹੀ ਰਿਹਾ, ਰੋਡ ਫਿਰ ਵੀ ਨਾ ਬਣਿਆ। 19 ਤੋਂ ਬਾਅਦ 20 ਆਇਆ, 21, 22, 23, 24 ਚ ਜਾ ਕੇ ਮਹਾਂਪੁਰਸ਼ਾਂ ਨੇ ਫਿਰ ਉਸ ਟਾਈਮ ਕਿਹਾ ਤਾਂ ਵੀ ਜਾਂ ਤਾਂ ਫਿਰ ਸਰਕਾਰ ਰੋਡ ਬਣਾ ਦੇਵੇ, ਨਹੀਂ ਤਾਂ ਫਿਰ kar Sawa ਰੋਡ ਬਣਾਵੇਗੀ। ਸੋ kar Sawa ਨੇ ਫਿਰ ਉਹ ਕਰ ਦਿਖਾਇਆ ਜਿਹਦਾ ਕਦੇ ਸੁਪਨਾ ਵੀ ਕਿਸੇ ਨੇ ਨਹੀਂ ਲਿਆ ਤਾ, ਕਿਉਂਕਿ ਇਹ ਕਾਰਜ ਕੋਈ ਛੋਟਾ ਕਾਰਜ ਨਹੀਂ ਸਾਧ ਸੰਗਤ ਜੀ। ਪਰ ਕਿਲੋਮੀਟਰ ਦਾ ਇਹਦਾ 10 ਕਰੋੜ ਦਾ ਖਰਚਾ ਹੈ। ਜਿਸ ਤਰ੍ਹਾਂ ਤੁਸੀਂ ਮਾਲ ਪੈਂਦਾ ਦੇਖ ਸਕਦੇ ਹੋ, ਜੇ 100 ਰੁਪਏ ਦਾ ਖਰਚਾ ਤਾਂ 190 ਰੁਪਏ ਇਸ ਰੋਡ ਪਰ ਲੱਗ ਰਹੇ ਹੈ। ਜਦ ਕਿ ਜਿੰਨੇ ਵੀ ਰੋਡ ਬਣਦੇ ਹੈ, ਤੁਸੀਂ ਦੇਖਿਆ ਹੋਣਾ ਜੇ 100 ਦਾ ਕੰਮ ਹੈ ਤਾਂ 70 ਜਾਂ 80 ਰੁਪਏ ਉੱਪਰ ਲੱਗਦੇ ਆ, ਪਰ ਇਹ ਰੋਡ kar Sawa ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਣ ਰਿਹਾ ਹੈ। ਨੀਂਹ ਪੱਥਰ ਰੱਖੇ ਗਏ 2019 ਦੇ ਵਿੱਚ ਆਪਾਂ ਬਚਨ ਕੀਤਾ ਤੇ ਇਸ ਰੋਡ ਦੇ ਉੱਤੇ 12 ਜਿਹੜੀਆਂ ਵਿੱਚੇ ਪੁਲੀਆਂ ਤੇ ਦੋ ਵੱਡੇ ਪੁਲ, 10 ਪੁਲੀਆਂ, ਦੋ ਵੱਡੇ ਪੁਲ ਹੈ ਜਿਹੜੇ, ਉਹ ਵੀ kar Sawa ਕਿਲਾ ਆਨੰਦਗੜ੍ਹ ਵੱਲੋਂ ਬਣਾਏ ਜਾਣੇ ਹੈ। ਹੁਣ ਗੱਲ ਕਰਦੇ ਹਾਂ ਕਿ ਪਿਛਲੇ ਲਗਭਗ ਤੇ ਸਿੰਘਪੁਰ ਤੋਂ ਲੈ ਕੇ ਕਾਹਨਪੁਰ ਖੂਹੀ ਤੱਕ ਜਿਹੜਾ ਕਿ ਲਾਈਟਾਂ ਵੀ ਇਸ ਰੋਡ ਦੇ ਉੱਤੇ ਲੱਗਣ ਜਾ ਰਹੀਆਂ ਹੈ। ਉਸ ਦੇ ਨਾਲ ਦੀ ਨਾਲ ਜਿਹੜਾ ਸਾਈਡਾਂ 'ਤੇ ਤੁਸੀਂ ਦੇਖ ਸਕਦੇ ਹੋ ਖੰਭੇ, ਜੋ ਕਿ 8-8 ਫੁੱਟ ਉੱਚੇ ਖੰਭੇ ਤੇ ਨਾਲੇ ਜਿਹੜੀਆਂ ਤਾਰਾਂ ਸਾਈਡਾਂ 'ਤੇ ਉਹ ਵੀ ਲਾਈਆਂ ਜਾਣੀਆਂ ਹੈ ਤੇ ਰਾਹਗੀਰਾਂ ਨੂੰ ਆਉਣ ਜਾਣ ਲਈ ਬਹੁਤ ਵਧੀਆ ਰੋਡ ਬਣ ਜਾਵੇਗਾ। ਜਿੰਨੀ ਸੰਗਤ ਹੈ ਜਿਹੜੀ ਗੜ੍ਹਸ਼ੰਕਰ ਤੋਂ ਵਾਇਆ ਰੋਪੜ ਜਾਂਦੀ ਸੀ, ਅੱਜ ਤੁਸੀਂ ਇਸ ਰੋਡ ਦੇ ਉੱਤੇ ਕਾਰਾਂ ਦਾ ਰਸ਼ ਦੇਖ ਸਕਦੇ ਹੋ, ਤਾਂ ਹੀ ਆ ਰਹੀਆਂ ਜੇ ਰੋਡ ਦੀ ਕੰਡੀਸ਼ਨ kar Sawa ਕਿਲਾ ਆਨੰਦਗੜ੍ਹ ਨੇ ਸਾਂਭੀ ਹੈ। ਉਸ ਤੋਂ ਬਾਅਦ ਹੋਲਾ ਮਹੱਲਾ ਵਿਸਾਖੀ ਤੇ ਲੱਖਾਂ ਦੇ ਹਿਸਾਬ ਨਾਲ ਸੰਗਤ ਨਤਮਸਤਕ ਹੁੰਦੀ ਹੈ। ਕੋਈ ਵੀ ਮੇਲਾ ਸਾਨੂੰ ਲੱਗਦਾ ਵੀ ਕੋਈ ਇੱਥੇ ਸੁੱਕਾ ਨਹੀਂ ਤਾਂ ਲੰਘਦਾ। ਬਈ 2019 ਦੇ ਵਿੱਚ ਅੱਜ ਵੀ ਮੈਨੂੰ ਚੇਤਾ ਹੈ, ਇੱਕ ਪਿੰਡ ਦੀ ਜਿਹੜੀ ਟਰੈਲੀ ਹੈ ਉਹ ਪਲਟਦੀ ਹੈ, ਵਿੱਚ ਸੰਗਤ ਕਾਫੀ ਤੀ, ਜਿਹਦੀਆਂ ਲਗਭਗ ਮੌਕੇ 'ਤੇ ਹੀ 16 ਮੌਤਾਂ ਹੁੰਦੀਆਂ ਹੈ। ਉਸ ਤੋਂ ਸਿਵਾ ਮੋਟਰਸਾਈਕਲਾਂ ਵਾਲੇ ਡੇਲੀ ਡਿੱਗਦੇ ਸੀ, ਅੱਖਾਂ 'ਚ ਮਿੱਟੀ ਪੈਂਦੀ ਸੀ, ਕਿਉਂਕਿ ਮੂਹਰੇ ਗੱਡੀਆਂ ਜਾਂਦੀਆਂ ਸੀ, ਧੂੜ ਉੱਡਦੀ ਤੀ। ਜਿਹੜੇ ਡੇਲੀ ਇਸ ਰੋਡ 'ਤੇ ਆਂਦਕ ਜਾਂਦਕ ਵਾਲੇ ਤੇ ਜਾਂ ਨੌਕਰੀਆਂ ਕਰਦੇ ਤੇ ਪੇਸ਼ੇ ਵਾਲੇ ਤੇ, ਉਹ ਮਹਾਂਪੁਰਸ਼ਾਂ ਕੋਲ ਹੁਣ ਰੋਕੇ ਜਾਂਦੇ ਆ ਤੇ ਮਹਾਂਪੁਰਸ਼ਾਂ ਨੂੰ ਹੱਥ ਜੋੜਦੇ ਆ ਕਿ ਤੁਸੀਂ ਸਾਨੂੰ ਬਚਾ ਲਿਆ, ਨਹੀਂ ਅੱਜ ਸਾਡਾ ਵੀ ਉਹਨਾਂ ਦੀ ਲਿਸਟ ਦੇ ਵਿੱਚ ਨਾਂ ਹੋਣਾ ਤਾਂ, ਜੋ ਕਿ ਇਸ ਦੁਨੀਆ ਤੋਂ ਸੰਸਾਰ ਤੋਂ ਜਾ ਚੁੱਕੇ, ਇਸ ਰੋਡ ਦੀ ਭੇਟ ਚੜ੍ਹ ਚੁੱਕੇ ਹੈ। ਕੁਛ ਮਾਵਾਂ ਦੇ ਪੁੱਤ, ਕੁਛ ਭੈਣਾਂ ਦੇ ਭਰਾ, ਜੋ ਕਿ ਇਸ ਰੋਡ 'ਤੇ ਆਏ ਤੇ ਕੋਈ ਆਪਣਿਆਂ ਦੇ ਅਸਤ ਪਾਣ ਆਏ ਹੈ, ਉਹ ਵੀ ਵਿਚਾਰੇ ਇੱਧਰ ਹੀ ਰਹਿ ਗਏ, ਕਿਉਂਕਿ ਇਹ ਰੋਡ ਨੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਲਗਭਗ ਜਿਹੜੇ ਆ 20 ਸਾਲਾਂ ਦੇ ਵਿੱਚ ਲਈਆਂ ਹੈ, ਉਹਦੀ ਕੋਈ ਗਿਣਤੀ ਨਹੀਂ, ਗਿਣਤੀ ਹੈ ਨਹੀਂ ਜਾਣੀ ਕਿ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ। ਹੁਣ ਆਪਾਂ ਕਹਿੰਦੇ ਨਾ ਵੀ ਰੋਡ kar Sawa ਬਣਾ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬਲੀਦਾਨ ਦਿੱਤਾ, ਜਿਨ੍ਹਾਂ ਨੇ ਧਰਮ ਬਚਾਇਆ, ਅੱਜ ਉਹਨਾਂ ਦੇ ਦਰ ਨੂੰ ਜਾਣ ਵਾਲੇ ਰੋਡ ਦੀ ਹਾਲਤ ਇੱਦਾਂ ਦੀ ਸੀ ਕਿ ਦੇਖਿਆ ਨਹੀਂ ਜੀ ਜਾ ਸਕਦਾ। ਲੋਕ ਡਿੱਗਦੇ ਸਨ, ਕਾਰਾਂ ਦੇ ਐਕਸਲ ਟੁੱਟ ਜਾਂਦੇ ਸਨ, ਇੰਜਣ ਤੱਕ ਸੀਜ ਹੋ ਜਾਂਦੇ ਸਨ। ਜਾਂ ਤਾਂ ਫਿਰ ਅਗਲਾ ਬੰਨ੍ਹ ਕੇ ਕਾਰਾਂ ਲਿਜਾਂਦਾ ਸੀ ਜਾਂ ਫਿਰ ਇੱਥੇ ਮਕੈਨਿਕਾਂ ਕੋਲ ਛੱਡ ਕੇ ਆਪ ਕਿਰਾਏ ਦੀ ਕਾਰ ਲੈ ਕੇ ਜਾਂਦਾ ਸੀ। ਉਸ ਤੋਂ ਬਾਅਦ ਵਾਤਾਵਰਨ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਸ਼ਾਂ ਨੇ ਇਸ ਰੋਡ ਦੇ ਜਿਹੜੀਆਂ ਸਾਈਡਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ 8-8 ਫੁੱਟ ਪਿੱਲਰ, ਜਾਲ ਤੇ ਤਾਰ ਲੱਗ ਰਹੀ ਹੈ, ਉਹਦੇ ਵਿੱਚ ਪੁਰਾਤਨ ਦਰਖਤ ਹੈ, ਜਿਵੇਂ ਕਿ ਨਿੰਮ, ਬੋਹੜ, ਪਿੱਪਲ, ਜਾਮਣ, ਜਮੋਆ, ਫਲਾਈ, ਕਿੱਕਰ, ਅੰਬ, ਸੁਖਚੈਨ, ਅਰਜਨ, ਤੁਣ, ਡੇਕ, ਡਕੈਨ ਆਦਿ ਜਿਹੜੇ ਪੁਰਾਤਨ ਦਰਖਤ ਹੈ, ਉਹ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੇ ਦੱਸਿਆ ਉਹ ਹਰ 5 ਫੁੱਟ ਦੇ ਦੂਰੀ ਤੇ ਜਿਹੜੇ ਉਹ ਦਰਖਤ ਵੀ ਲਗਾਏ ਜਾਣਗੇ, ਉਹਨਾਂ ਨੂੰ ਪਾਣੀ ਵੀ ਪਾਇਆ ਜਾਣਾ ਤੇ ਸਾਈਡਾਂ ਦੇ ਵਿੱਚ ਵਧੀਆ ਵਧੀਆ ਜਿਹੜੇ ਫੁੱਲ ਹੈ ਉਹ ਲਾਏ ਜਾਣੇ। ਜਿਹੜੀ ਤਾਰ ਹੈ ਜਾਂ ਜਾਲ ਹੈ ਉਹਨੂੰ ਜਿਹੜੀਆਂ ਹਰੀਆਂ ਬੇਲਾਂ, ਜਿਸ ਤਰ੍ਹਾਂ ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਦੇਖੀਆਂ ਹੈ, ਉਹ ਜਿਹੜੀਆਂ ਬੇਲਾਂ ਜਿਨ੍ਹਾਂ ਨੂੰ ਚਿੱਟੇ, ਲਾਲ, ਗੁਲਾਬੀ ਤਰ੍ਹਾਂ ਦੇ ਫੁੱਲ ਲੱਗਦੇ ਹੈ, ਉਹ ਵੀ ਇਸ ਰੋਡ ਦੇ ਉੱਤੇ kar Sawa ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਵੱਲੋਂ ਸੇਵਾਵਾਂ ਜਾਰੀ ਹੈ। ਉਸ ਤੋਂ ਬਾਅਦ ਸਕੂਲ ਔਰ ਕਾਲਜਾਂ ਦੀ ਗੱਲ ਕਰਦੇ ਹਾਂ ਵੀ ਮਹਾਂਪੁਰਸ਼ਾਂ ਨੇ ਜਿਹੜੇ ਕਿ ਐਜੂਕੇਸ਼ਨ ਦੇ ਵਾਸਤੇ ਕੰਮ ਕੀਤਾ, ਉਹ 20 ਸਕੂਲ ਜਿਨ੍ਹਾਂ ਦੇ ਵਿੱਚ ਕੁਝ ਕਾਲਜ ਹੈ ਜੋ ਕਿ ਬਣਾ ਕੇ punjab ਸਰਕਾਰ ਨੂੰ ਦਿੱਤੇ ਹੈ। ਉਸ ਤੋਂ ਬਾਅਦ ਹੁਣ ਦੀ ਗੱਲ ਕਰਦੇ ਹਾਂ ਕਿ 10 ਸਕੂਲ ਔਰ ਕਾਲਜ ਜਿਹੜੇ kar Sawa ਸੰਪਰਦਾਵਾਂ kar Sawa ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਚਲਾ ਰਹੇ ਹੈ, 30 ਹੋ ਗਏ ਜੀ। ਉਸ ਤੋਂ ਬਾਅਦ ਦਿੱਲੀ ਸਿੰਘੂ ਬਾਰਡਰ ਤੇ ਜਿੱਥੇ ਬਾਬਾ ਸਤਨਾਮ ਸਿੰਘ ਜੀ ਹੁਣੀ ਖੁਦ ਰਹੇ ਹੈ, ਜਿਸ ਟਾਈਮ ਕਿਸਾਨ ਮੋਰਚਾ ਲੱਗਿਆ ਹੋਇਆ ਤਾ, ਤੇ ਉੱਥੇ ਇੱਕ ਵੱਡਾ ਬੋਰ ਕਰਾ ਕੇ ਪਾਣੀ ਦੀ ਦਿੱਕਤ ਸੀ ਤੇ ਪਹਿਲਾਂ ਸ਼ੈੱਡ ਪਾਈ ਗਈ ਤੇ ਪਾਣੀ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਜਿਹੜੀ ਆਪਣਾ ਏਸੀ ਗੱਡੀ ਅੱਜ ਉਹ ਇੱਥੇ ਹੈ ਲੰਗਰ ਦੇ ਵਿੱਚ, ਉੱਪਰ 3 ਏਸੀ ਫਿੱਟ ਕਰਾ ਕੇ ਠੰਡਾ ਪਾਣੀ ਤੇ ਪੈਕਿੰਗ ਪਾਣੀ ਤੇ ਬੜਾ ਬੋਰ ਕਰਾ ਕੇ ਦਿੱਤਾ, ਜੋ ਕਿ ਮਿੱਠਾ ਜਲ ਵਧੀਆ ਪਾਣੀ ਨਿਕਲਿਆ। ਉਸ ਤੋਂ ਬਾਅਦ 300 ਗੁਰਦੁਆਰੇ ਸਰਾਵਾਂ ਜਿਹੜੀਆਂ ਕਿ ਬਣਾ ਕੇ kar Sawa ਨੇ ਆਪਣਾ SGPC ਨੂੰ ਦਿੱਤੀਆਂ ਹੈ, ਜਿਨ੍ਹਾਂ ਵਿੱਚ ਲੋਹ ਲੰਗਰ ਹੈ, ਸਰਾਵਾਂ ਹਨ, ਤੇ ਆਏ ਸਾਲ ਗਰੀਬ ਪਰਿਵਾਰ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਹੈ, ਆਨੰਦ ਕਾਰਜ, ਉਹਨਾਂ ਨੂੰ ਜੋ ਲੋੜ ਅਨੁਸਾਰ ਸਮਾਨ ਹੁੰਦਾ ਹੈ ਉਹ ਵੀ ਮੁਹੱਈਆ ਕਰਾਇਆ ਜਾਂਦਾ ਹੈ। ਤੇ ਆਉਣ ਜਾਣੇ ਵਾਲਿਆਂ ਨੂੰ ਜੋ ਦਿੱਕਤਾਂ ਤੀਆਂ ਉਹ ਸਾਰੀਆਂ ਹੁਣ ਇਸ ਰੋਡ 'ਤੇ ਚੱਕ ਹੋ ਗਈਆਂ ਵਾ। ਬਹੁਤ ਜਲਦ ਹੀ ਲਗਭਗ ਜੇ ਲਾ ਕੇ ਚੱਲੀਏ, ਕਿਉਂਕਿ ਕਾਰਜ ਤਾਂ ਬਹੁਤ ਵੱਡੇ ਹੈ ਤੇ ਰੋਡ ਛੇਤੀ ਹੀ ਬਣ ਕੇ ਜਿਹੜਾ ਇਹ ਤਿਆਰ ਹੋ ਜਾਣਾ ਹੈ, ਕਿਉਂਕਿ ਵੱਡੇ ਕਾਰਜ ਹੈ, ਬਹੁਤ ਸੁਚੱਜੇ ਢੰਗ ਨਾਲ ਕੰਮ ਚੱਲ ਰਿਹਾ ਹੈ, ਜਿਸ ਤਰ੍ਹਾਂ kar Sawa ਕਿਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਇਹ ਕਰਾ ਰਹੇ ਹਨ। ਉਸ ਦੇ ਨਾਲ ਦੀ ਨਾਲ ਮਹਾਂਪੁਰਸ਼ਾਂ ਨੇ ਬਾਬਾ ਸੇਵਾ ਸਿੰਘ ਤੋਂ ਬਾਬਾ ਲਾਭ ਸਿੰਘ, ਬਾਬਾ ਭਾਗ ਸਿੰਘ, ਬਾਬਾ ਹਰਭਜਨ ਸਿੰਘ ਪਹਿਲਵਾਨ, ਜੇ ਹੁਣ ਗੱਲ ਕਰੀਏ ਬਾਬਾ ਸੁੱਖਾ ਸਿੰਘ ਤੇ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼, ਜੋ ਕਿ ਜਿਨ੍ਹਾਂ ਦੇ ਨਿਗਰਾਨੀ ਹੇਠ ਗੁਰੂ ਕਾ ਲਾਹੌਰ ਮਠਿਆਈਆਂ ਦਾ ਲੰਗਰ, ਨੌਰਾ ਭੁਰੇ ਲੋ ਲੰਗਰ, ਕਾਨਪੁਰ ਖੂਹੀ ਜੋ ਕਿ 1.5 ਸਾਲ ਤੋਂ ਲਗਾਤਾਰ ਲੰਗਰ, ਉਸ ਤੋਂ ਬਾਅਦ ਆ ਹੁਣ ਥੋੜ੍ਹੇ ਕੁ ਦਿਨ ਹੋ ਗਏ ਕੀਰਤਪੁਰ ਸਾਹਿਬ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਪੁਰਬ, ਤਾਂ ਫਿਰ ਬਭੌਰ ਸਾਹਿਬ ਤੇ ਹੋਰ ਵੀ ਅਨੇਕਾਂ ਹੀ punjab ਤੇ punjab ਤੋਂ ਬਾਹਰ ਜਿਹੜੀਆਂ ਗੁਰਪੁਰਬ ਹੈ ਉਹ ਵੀ ਮਨਾਏ ਜਾਂਦੇ ਹੈ। ਤੇ ਇਹ ਸਨ ਮਹਾਂਪੁਰਸ਼ਾਂ ਨੇ ਜੋ ਕਿ ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਹੀ ਇਹਨਾਂ ਕੰਮਾਂ ਦੇ ਉੱਤੇ ਲਾਈ ਹੈ। ਸੋ kar Sawa ਕਿਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਵੱਲੋਂ ਜੋ ਇਹ ਸੇਵਾ ਹੈ, ਉਹ ਇਲਾਕੇ ਦੀਆਂ ਦਿੱਕਤਾਂ ਸੀ ਜਾਂ ਫਿਰ ਜੋ ਇਸ ਰੋਡ ਦੇ ਉੱਤੇ ਆਏ ਹੈ ਵਾਪਸ ਨਹੀਂ ਗਏ, ਜਾਂ ਉਹਨਾਂ ਨੇ ਜਾ ਕੇ ਦੱਸਿਆ ਹੈ, ਜਾਂ ਫਿਰ ਇਸ ਰੋਡ ਦੇ ਉੱਤੇ ਲੱਖਾਂ ਹੀ ਉਹ ਰੂਹਾਂ ਜਿਨ੍ਹਾਂ ਦੇ ਚਰਨ ਪਏ ਹੈ, ਉਹ ਰੂਹਾਂ ਜਿਸ ਤਰ੍ਹਾਂ ਬਾਬਾ ਅਜੀਤ ਸਿੰਘ 100 ਸਿੰਘ ਦਾ ਜਥਾ ਲੈ ਕੇ ਬਸੀ ਫਤਿਹ ਕੀਤੀ ਚੱਬੇਵਾਲ, ਤੇ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ, ਗੁਰੂ ਨਾਨਕ ਦੇਵ ਜੀ ਮਹਾਰਾਜ, ਵੱਖ-ਵੱਖ ਰਿਖੀ ਮੁਨੀ ਇਸ ਰੋਡ ਦੇ ਉੱਤੇ ਆਉਂਦੇ ਤੇ ਜਾਂਦੇ ਰਹੇ। punjab ਦਾ ਉਹ ਰੋਡ ਜੋ ਕਿ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਰੋਡ। ਸੋ kar Sawa ਕਿਲਾ ਆਨੰਦਗੜ੍ਹ ਵੱਲੋਂ ਬਹੁਤ ਹੀ ਉਪਰਾਲੇ ਸਮੇਂ-ਸਮੇਂ ਸਿਰ ਕੀਤੇ ਜਾ ਰਹੇ ਹੈ ਤੇ ਇਹ ਲਿੰਕ ਰੋਡ ਵੀ ਬਣਾਏ ਜਾ ਰਹੇ, ਉਹਦੇ ਨਾਲੇ 4 ਲੇਨ ਰੋਡ ਦੀ ਜਿਹੜੀ ਸੇਵਾ। ਸੋ ਦੋਸਤੋ, ਵੀਡੀਓ ਜਿਹੜੀ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨੀ ਤਾਂ ਜੋ ਹਰ ਇੱਕ ਤੱਕ ਇਹ ਪੁੱਜੇ ਤੇ ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ kar Sawa ਕਿਲਾ ਆਨੰਦਗੜ੍ਹ ਜੋ ਤੁਹਾਡਾ ਦਿੱਤਾ ਹੋਇਆ ਸਹਿਯੋਗ ਹੈ ਉਹਦੇ ਨਾਲ ਇਹ ਰੋਡ ਦੇ ਕਾਰਜ ਚੱਲਦੇ ਹੈ। ਤੇ ਜਾਣਾ ਆਉਣਾ ਵੀ ਆਪਾਂ ਹੀ ਇਹਨਾਂ ਰੋਡਾਂ ਦੇ ਉੱਤੋਂ ਲੰਘਣਾ ਟੱਪਣਾ, ਆਉਣੇ ਵਾਲੀਆਂ ਸਾਡੀਆਂ ਨਸਲਾਂ ਨੇ ਇਹਨਾਂ ਰੋਡਾਂ ਦੇ ਉੱਤੋਂ ਗੁਜ਼ਰਨਾ ਹੈ। ਸੋ ਆਓ kar Sawa ਦੇ ਲਈ ਜ਼ਰੂਰ ਮਹਾਂਪੁਰਸ਼ਾਂ ਲਈ ਕਮੈਂਟ ਲਿਖੀਏ ਤੇ ਲਾਈਵ ਨੂੰ ਗਾਹਾਂ ਸ਼ੇਅਰ ਕਰਨਾ ਹੈ ਤੁਸੀਂ ਆਪਣੇ ਮਿੱਤਰਾਂ, ਦੋਸਤਾਂ, ਸੱਜਣਾ ਤੱਕ। ਬਾਕੀ ਹਜੇ ਤੱਕ ਜੋ ਵੀ ਹੈ ਉਹ kar Sawa ਸੰਪਰਦਾਵਾ, kar Sawa ਕਿਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਆਪ ਦੇਖ ਰੇਖ ਰੋਡ ਦੀਆਂ ਸੇਵਾਵਾਂ ਕਰਾ ਰਹੇ ਹੈ। ਸੋ ਮਹਾਂਪੁਰਸ਼ਾਂ ਲਈ ਦੇਹ ਅਰੋਗਤਾ ਦੀ ਅਰਦਾਸ ਜ਼ਰੂਰ ਕਰਨੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ। ਆਪ ਸੰਗਤ ਦੀਆਂ ਜਿਹੜੀਆਂ ਅਰਦਾਸਾਂ ਹੈ, ਉਹਦੇ ਕਰਕੇ ਜਿਹੜਾ ਛੇਤੀ ਤੋਂ ਛੇਤੀ ਇਹ ਰੋਡ ਬਣ ਕੇ ਤਿਆਰ ਹੋ ਜਾਵੇ, ਜੋ ਕਿ ਕਾਫੀ ਦਹਾਕਿਆਂ ਤੋਂ ਨਹੀਂ ਬਣ ਸਕਿਆ। ਸੋ ਦਾਸ HARPAL SINGH PALLI, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਕਾਹਨਪੁਰ ਖੂਹੀ ਤੋਂ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।